ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। 5405 CRD John Deere ਤੁਹਾਡੀ ਸੇਵਾ ਦੇ ਵਿੱਚ ਅੱਜ ਆਪਾਂ ਫੇਰ ਹਾਜ਼ਰ ਹਾਂ। ਆਪਣੇ ਨਾਲ ਵੀਰਾ ਹੈਗਾ ਗੁਰਪ੍ਰੀਤ ਤੇ ਕੁਲਵੰਤ ਸਿੰਘ, ਚਮਕੌਰ ਸਿੰਘ ਜੀ, ਰਣਬੀਰ ਸਿੰਘ ਜੀ। ਰਣਬੀਰ ਹੀ ਨਾ ਵੀਰੇ? ਹਾਂ, ਰਣਬੀਰ ਸਿੰਘ ਜੀ। ਆਪਾਂ ਜੀਰੇ ਇਸ ਟਾਈਮ ਖੜੇ ਆ, ਜੀਰੇ John Deere ਦੀ ਏਜੰਸੀ। ਤੁਹਾਡੀ ਸੇਵਾ ਦੇ ਵਿੱਚ ਆਪਾਂ ਨੰਬਰ ਵੀ ਅਵੇਲੇਬਲ ਕਰਾਵਾਂਗੇ ਤੇ ਟਰੈਕਟਰ ਦੀ ਜਾਣਕਾਰੀ ਵੀ ਦਿੰਦੇ ਹਾਂ। ਆਪਾਂ ਵੀਰਾਂ ਤੋਂ ਸਾਰਾ ਕੁਝ ਪੁੱਛਦੇ ਹਾਂ। ਕੋਈ ਵੀ ਚੀਜ਼ ਤੁਹਾਡੇ ਡਾਊਟ ਅੱਜ ਆਪਾਂ ਕਲੀਅਰ ਕਰਦੇ ਹਾਂ ਤੁਹਾਡੇ ਡਾਊਟ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਈ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਵੀ ਸਾਰੇ ਵੀਰਾਂ ਨੂੰ, ਸੁਣਨ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਇਹ ਟਰੈਕਟਰ ਦੇ ਵੀਰੇ ਆਪਾਂ ਇੱਕ ਤਾਂ ਫੰਕਸ਼ਨ ਦੱਸਣੇ ਆ ਤੇ ਇੱਕ ਨਾ ਕੁਛ ਕੁ ਡਾਊਟ ਆ ਮੇਰੇ ਵੀਰਾਂ ਦੇ, ਕਿਸਾਨ ਵੀਰਾਂ ਦੇ।
ਹਾਂਜੀ ਭਾਜੀ, ਦੱਸੋ, ਕੋਈ ਗੱਲ ਨਹੀਂ ਜੀ।
ਸਭ ਤੋਂ ਵੱਡਾ ਡਾਊਟ ਤਾਂ ਮੈਂ ਵਾਰ-ਵਾਰ ਹੀ ਪੁੱਛਦਾ ਹੁੰਦਾ, ਗਰੰਟੀ ਟਰੈਕਟਰ ਦੀ ਆਪਾਂ ਕਿਹਨੂੰ ਕਹਿੰਦੇ ਆ? ਵੀ ਗਰੰਟੀ ਕਹਿਣ ਦਾ ਮਤਲਬ ਆਪਾਂ ਟਰੈਕਟਰ ਦੀ ਗਰੰਟੀ ਦੇਤੀ ਜਦੋਂ ਆਪਾਂ ਨਵਾਂ ਟਰੈਕਟਰ ਸੇਲ ਕਰਦੇ ਆ।
ਹਾਂਜੀ। ਹਾਂਜੀ।
ਟਰੈਕਟਰ ਦੀ ਗਰੰਟੀ ਕਿਹੜੇ ਕਿਹੜੇ ਪਾਰਟ ਦੀ ਹੁੰਦੀ ਤੇ ਕਿੰਨੀ ਹੁੰਦੀ ਆ?
ਵੀਰੇ, ਪਹਿਲੀ ਗੱਲ ਤਾਂ ਮਤਲਬ ਕਿ ਇੰਜਨ ਦੀ ਲਾ ਲਓ ਤੁਸੀਂ।
ਇੰਜਨ ਦੀ, ਹਾਂਜੀ।
ਠੀਕ ਆ ਜੀ, ਇੰਜਨ ਦੀ ਵਾਰੰਟੀ ਆਊਗੀ 5 ਸਾਲ ਜਾਂ 5000 ਘੰਟਾ ਜੀ।
5 ਸਾਲ ਜਾਂ 5000 ਘੰਟਾ।
ਹਾਂਜੀ, ਇੰਜਨ, ਗੇਅਰ ਤੇ ਲਿਫਟ ਜੀ।
ਠੀਕ। ਇੰਜਨ, ਗੇਅਰ, ਲਿਫਟ, ਇਹ ਤਿੰਨ ਚੀਜ਼ਾਂ ਦੀ 5 ਸਾਲ ਦੀ
ਹਾਂਜੀ, 5 ਸਾਲ ਜੀ, ਜਾਂ 5 ਸਾਲ ਜਾਂ 5000 ਘੰਟਾ ਜੀ।
ਜਾਂ 5000 ਘੰਟਾ।
ਹਾਂਜੀ, ਉਹ ਵੀ ਵਿਲ ਤਾਂ ਮਤਲਬ ਕਿ ਆਪਾਂ ਨੂੰ ਜਿਵੇਂ ਗੇਅਰ ਦਾ ਮੰਨ ਲਓ ਵੀ 1400 ਘੰਟੇ ਤੇ ਕੰਪਨੀ ਕਹਿੰਦੀ ਤੇਲ ਚੇਂਜ ਕਰਾਉਣਾ ਮਗਰਲਾ, ਉਹ ਆਪਾਂ ਨੂੰ ਕਰਾਉਣਾ ਪਊਗਾ ਜੀ।
ਹਾਂਜੀ, ਉਹ ਕਰਾਉਣਾ।
ਕੰਪਨੀ ਦੇ ਮੁਤਾਬਕ ਚੱਲਣਾ ਪਊਗਾ ਜੀ ਆਪਾਂ ਨੂੰ।
ਕਹਿਣ ਦਾ ਮਤਲਬ ਕੰਪਨੀ ਆਪਾਂ ਨੂੰ ਜਿੱਦਾਂ ਜਿੱਦਾਂ ਕਹੇਗੀ ਵੀ ਇੰਨੇ ਟਾਈਮ ਤੇ ਆਹ ਸਰਵਿਸ ਕਰਾਓ, ਉਹ ਕਰਨਾ ਪਊ, ਫੇਰ ਆਪਣਾ ਟਰੈਕਟਰ ਗਰੰਟੀ ਦੇ ਵਿੱਚ ਰਹੂਗਾ।
ਹਾਂਜੀ ਹਾਂਜੀ, ਉਹ ਕਰਾਉਣੀ ਪਊਗੀ ਜੀ ਆਪਾਂ ਨੂੰ। ਹਾਂਜੀ, ਵਾਰੰਟੀ 'ਚ ਆਊਗਾ ਜੀ।
ਜੇ ਆਪਾਂ ਉਹ ਸਰਵਿਸਾਂ ਨਹੀਂ ਉਸ ਟਾਈਮ ਤੇ ਕਰਾਵਾਂਗੇ, ਫਿਰ ਗਰੰਟੀ ਨਹੀਂ ਹੈ।
ਵਾਰੰਟੀ ਨਹੀਂ ਮਿਲੂਗੀ ਜੀ।
ਠੀਕ ਆ।
ਹਾਂਜੀ।
ਵੀ ਜੇ ਕੋਈ ਦਿੱਕਤ ਆਉਂਦੀ, ਉਹਦਾ ਆਪਾਂ ਪਾਰਟ ਉਹ ਰਿਪੇਅਰ ਤੇ ਚੇਂਜ ਕਰ ਦਾਂਗੇ, ਜੇ ਕੋਈ ਮੇਜਰ ਪ੍ਰੋਬਲਮ ਹੋਏਗੀ ਚੇਂਜ ਹੋ ਜਾਊਗਾ।
ਹਾਂ ਹਾਂਜੀ, ਉਹ ਚੇਂਜ ਹੋ ਜਾਊਗਾ ਜੀ। ਉਹ ਮਤਲਬ ਵੀ ਵਾਰੰਟੀ 'ਚ ਹੋ ਜਾਊਗਾ ਜੇ ਮਤਲਬ ਪ੍ਰੋਪਰ ਸਰਵਿਸਾਂ ਸਾਰਾ ਕੁਝ ਪ੍ਰੋਪਰ ਹੋਇਆ ਹੈ।
ਹਾਂ, ਤੇ ਇਹਦੇ ਕਿੰਨੇ ਕਿੰਨੇ ਟਾਈਮ ਤੇ ਇਹਦੀ ਸਰਵਿਸ, ਇਹਦੀ ਪਹਿਲੀ ਸਰਵਿਸ ਹੀ?
ਇਹਦੀ ਸਰਵਿਸ ਵੀਰੇ ਪਹਿਲੀ 100 ਘੰਟੇ ਤੇ ਹੋਊਗੀ, ਦੂਜੀ ਸਰਵਿਸ ਇਹਦੀ ਹੋਊਗੀ 500 ਘੰਟੇ ਤੇ ਜੀ।
ਠੀਕ ਹੈ ਜੀ, 500 ਘੰਟੇ ਬਾਅਦ ਚੋਂ ਸਾਰੀਆਂ 5-500 ਤੇ।
ਹਾਂਜੀ, 5-500 ਦੀ ਹੋਣੀ ਆ ਜੀ।
100 ਘੰਟੇ ਵਾਲੀ ਚ ਆਪਾਂ ਕੀ ਕੁਛ ਚੇਂਜ ਕਰਨਾ?
100 ਘੰਟੇ ਦੇ ਵੀਰੇ ਪਹਿਲੀ ਸਰਵਿਸ ਤਾਂ ਵੈਸੇ ਮੋਬਿਲ ਫਿਲਟਰ ਤੇ ਤੇਲ ਹੀ ਚੇਂਜ ਕਰੀਦਾ, ਕਿਉਂਕਿ ਟਰੈਕਟਰ ਘੱਟ ਚੱਲਿਆ ਹੁੰਦਾ।
ਤੇਲ, ਹਾਂਜੀ ਹਾਂਜੀ,
ਜਦੋਂ ਮੰਨ ਲਓ ਦੂਜੀ ਸਰਵਿਸ ਆਊਗੀ, ਉਹਦੇ 'ਚ ਡੀਜ਼ਲ ਫਿਲਟਰ ਸਾਰੇ ਚੇਂਜ ਹੋ ਜਾਣਗੇ ਜੀ ਦੋਵੇਂ।
ਓਕੇ। ਆ ਦੋਨੇ, ਹਾਂਜੀ, ਓਕੇ।
ਹਾਂਜੀ, ਡੀਜ਼ਲ ਫਿਲਟਰ ਹੋ ਜਾਣਗੇ ਤੇ ਮੋਬਿਲ ਫਿਲਟਰ ਹੋ ਜਾਊਗਾ ਜੀ। ਪਹਿਲੀ ਤੇ ਆਪਾਂ ਵੈਸੇ ਲਿਫਟ ਵਾਲਾ ਫਿਲਟਰ ਵੀ ਚੇਂਜ ਕਰ ਦਿੰਦੇ ਹੁੰਦੇ ਜੀ।
ਪਹਿਲੀ ਤਾਂ ਕਰੀਦਾ
ਹਾਂਜੀ, ਪਹਿਲੀ ਤੇ ਕਰ ਦਈਦਾ ਜੀ, ਫਿਰ ਦੂਜੀ ਤੇ ਨਹੀਂ ਕਰੀਦਾ, ਕਿਉਂਕਿ ਟਰੈਕਟਰ 100 ਘੰਟਾ ਘੱਟ ਚੱਲਿਆ ਹੁੰਦਾ ਨਾ, ਇਸ ਕਰਕੇ ਫਿਰ ਪਹਿਲੀ ਤੇ ਕਰੀਦਾ ਨਹੀਂ, ਦੂਜੀ ਤੇ ਕਰ ਦਈਦਾ।
ਦੂਜੀ, ਹਾਂਜੀ,
ਡੀਜ਼ਲ ਫਿਲਟਰ ਤੇ ਮਤਲਬ ਇਕੱਠੀ ਹੋ ਜਾਂਦੇ ਚੇਂਜ।
ਓਕੇ, ਠੀਕ ਹੈ ਵੀਰ ਜੀ।
ਹਾਂਜੀ,
ਕਹਿਣ ਦਾ ਮਤਲਬ ਹੈ ਪਹਿਲੀ ਤੇ ਆਪਾਂ ਪਹਿਲੀ ਤੇ ਘੱਟ ਹੀ ਖਰਚਾ, ਉਹ ਚੈੱਕਅਪ ਲਾ ਲਓ।
ਪਹਿਲੀ ਤੇ ਹਾਂਜੀ, ਚੈਪ ਕੇ ਲਾ ਲਓ ਤੂੰ, ਮਤਲਬ ਕਿ ਟਰੈਕਟਰ ਘੱਟ ਚੱਲਦਾ ਨਾ ਜੀ 100 ਘੰਟਾ, ਮੁੜ ਕੇ ਦੂਜੀ ਤੇ ਜ਼ਿਆਦਾ ਚੱਲਦਾ 500 ਘੰਟਾ ਜੀ।
ਹਾਂ, ਹਾਂਜੀ ਹਾਂਜੀ
ਉਹਦੇ ਨਾਲ ਫਿਰ ਡੀਜ਼ਲ ਫਿਲਟਰ ਵੀ ਹੋ ਜਾਂਦੇ ਦੋਵੇਂ ਜੀ, ਲਿਫਟ ਵਾਲਾ ਵੀ ਹੋ ਜਾਂਦਾ ਜੀ।
ਹਾਂਜੀ ਹਾਂਜੀ।
ਏਅਰ ਫਿਲਟਰ ਜੇ ਮੰਨ ਲਓ ਖਰਾਬ ਹੋਇਆ, ਚੇਂਜ ਕਰਦੀ, ਨਹੀਂ ਤਾਂ ਸਾਫ਼ ਕਰ ਦਈਦਾ।
ਹੂੰ, ਏਅਰ ਫਿਲਟਰ ਕਿੰਨਾ ਕੁ ਚੱਲ ਜਾਂਦਾ ਵੀਰੇ?
ਏਅਰ ਫਿਲਟਰ ਵੀਰੇ ਇਹ ਤਾਂ ਸਾਫ਼ ਕਰਨ ਤੇ ਹੀ ਆ। ਜੇ ਮੰਨ ਲਓ ਆਪਾਂ ਸਾਫ਼ ਹੀ ਨਹੀਂ ਕੀਤਾ, ਫਿਰ ਤਾਂ ਪਹਿਲੀ ਸਰਵਿਸ ਤੇ ਹੀ ਖਰਾਬ ਹੋ ਜਾਊਗਾ ਜੀ।
ਸਾਫ ਕਰ। ਹਾਂ ਹਾਂ,
ਤੇ ਜੇ ਆਪਾਂ ਸਾਫ਼ ਕਰਦੇ ਰਹਿੰਦੇ ਆ ਤੇ ਤਿੰਨ ਚਾਰ ਸਰਵਿਸਾਂ ਵਧੀਆ ਆਰਾਮ ਨਾਲ ਚੱਲ ਜਾਂਦਾ ਜੀ।
ਆਪਾਂ ਨਾ ਸ਼ੋਅ ਚੱਕ ਹੀ ਲਈਏ ਵੀਰਾਂ ਨੂੰ ਨਾਲ ਦੀ ਨਾਲ।
ਹਾਂਜੀ,
ਆ ਇਹਨਾਂ ਨੂੰ ਇਹ ਵਾਲਾ ਏਅਰ ਫਿਲਟਰ ਸੁੱਕਾ ਏਅਰ ਫਿਲਟਰ ਜਿਵੇਂ ਹੁਣ ਇਹ ਇਹਨੂੰ ਘਰੇ ਕਈ ਮੇਰੇ ਵੀਰ ਕਹਿੰਦੇ ਬਲੋਰ ਮਾਰੋ ਕਈ।
ਇਹ ਕੈਲੰਡਰ ਸੁੱਕਾ ਜੀ। ਹਾਂਜੀ, ਘਰੇ, ਹਾਂਜੀ, ਘਰੇ ਵੀਰੇ ਮੈਂ ਇੱਕ ਮਿੰਟ, ਇਹ ਘਰੇ ਵੀਰੇ ਕਈ ਵੀਰੇ ਕੀ ਕਰਦੇ ਆ, ਇਹਨੂੰ ਖੋਲਦੇ ਆ ਜੀ, ਟਰੈਕਟਰ ਸਟਾਰਟ ਕਰਦੇ, ਸਲੈਂਸਰ ਅੱਗੇ ਕਰ ਦਿੰਦੇ ਜੀ, ਉਹ ਕੰਮ ਗਲਤ ਆ ਜੀ।
ਹਾਂਜੀ, ਹਾਂ, ਗਲਤ ਆ।
ਹਾਂਜੀ, ਬਿਲਕੁਲ ਗਲਤ ਆ ਜੀ।
Very good.
ਤੇ ਇਹਨੂੰ ਇਹ ਬਲੋਰ ਆਉਂਦਾ ਜੀ 600-700 ਰੁਪਏ ਦਾ, ਉਹ ਮਾਰਕੀਟ 'ਚ ਲੈ ਲਓ ਤੇ ਉਹਦੇ ਨਾਲ ਸਾਫ਼ ਕਰੋ, ਵਧੀਆ ਰਹਿੰਦਾ ਜੀ।
ਹਾਂਜੀ, ਵੀ ਉਹ ਆਪਾਂ 5-6 ਸਰਵਿਸ ਆਪਣਾ ਵਧੀਆ ਟਾਈਮ ਕੱਢ ਜਾਊਗਾ।
5-6 ਸਰਵਿਸਾਂ ਵਧੀਆ ਚੱਲ ਜਾਂਦਾ ਜੀ। ਹਾਂਜੀ, ਕੱਢ ਜਾਂਦਾ ਜੀ।
ਠੀਕ ਹੈ ਵੀਰੇ। ਵੀ ਸਲੈਂਸਰ ਅੱਗੇ ਜਿਹੜੀ ਥਿਊਰੀ ਆ ਉਹ ਗਲਤ ਆ।
ਉਹ ਗਲਤ ਆ ਜੀ ਬਿਲਕੁਲ। ਇੱਕ ਵੀਰੇ ਕਈ ਜਾਂ ਕੱਢਦੇ ਨੇ ਤੇ ਇੱਥੇ ਟਾਇਰਾਂ ਨਾਲ ਮਾਰੀ ਜਾਂਦੇ ਨੇ, ਉਹ ਅੰਦਰੋਂ ਫਿਰ ਜਾਲੀਆਂ ਉਖੜ ਜਾਂਦੀਆਂ ਨੇ ਉਹਦੀਆਂ ਜੀ, ਉਵੇਂ ਹੀ ਲਾ ਦਿੰਦੇ ਆ ਜੀ, ਉਹ ਵੀ ਗਲਤ ਆ ਜੀ।
ਠੀਕ ਹੈ, ਉਹ ਵੀ ਗਲਤ ਆ, ਉਹ ਵੀ ਗਲਤ।
ਇਦੋਂ ਉਹ 600 ਦਾ ਆਉਂਦਾ ਪੁਰਜਾ ਜਿਹਾ, ਉਹ ਵਧੀਆ ਜੀ ਬਲੋਰ ਵਾਲਾ।
ਹਾਂ, ਉਹ ਲਿਆ ਕੇ ਆਪਦਾ ਘਰੇ ਰੱਖੇ ਤੇ ਵੀ ਕੰਮ ਪੱਕਾ ਹੋ ਜਾਂਦਾ।
ਹਾਂਜੀ ਹਾਂਜੀ, ਘਰੇ, ਹਾਂਜੀ ਹਾਂਜੀ
ਇੱਕ ਯਾਰ ਵੀਰੇ ਆਪਾਂ ਪਹਿਲੇ ਟਰੈਕਟਰਾਂ ਦੇ ਵਿੱਚ ਜਿਵੇਂ ਦੇਖਦੇ ਹਾਂ, ਉਹਨਾਂ ਦੇ ਵਿੱਚ ਆਹ ਚੀਜ਼ਾਂ ਨਹੀਂ ਆਉਂਦੀਆਂ।
ਹਾਂਜੀ
ਇਹ CRD ਸਾਰੇ ਮਾਡਲਾਂ 'ਚ ਹੀ ਆ।
ਹਾਂਜੀ,
ਇਹ ਇਹਨਾਂ ਦਾ ਬੈਨੀਫਿਟ ਹੋਊਗਾ ਕਿ ਨਹੀਂ?
ਪੂਰਾ ਬੈਨੀਫਿਟ ਹੈ ਜੀ। ਇਹ ਟਰਬੋ ਵਾਲਾ ਆ ਗਿਆ ਜੀ, ਠੀਕ ਆ ਜੀ।
ਹਾਂਜੀ, ਇਹ ਟਰਬੋ।
ਆਹ ਡੀਜ਼ਲ ਵਾਲਾ ਆ ਗਿਆ ਜੀ, ਆਹ ਆਇਲ ਵਾਲਾ ਮਗਰਲਾ ਜੀ, ਗੇਅਰ ਵਾਲਾ ਜਿਹੜਾ ਤੇਲ ਆਉਂਦਾ ਜੀ।
ਹਾਂਜੀ ਹਾਂਜੀ,
ਇਹ ਸਪਲਾਈ ਇੱਕ ਪਾਸੋਂ ਗਰਮ ਵਾਲੇ ਦੀ, ਦੂਜੇ ਪਾਸੋਂ ਠੰਡਾ ਕਰਕੇ ਦਿੱਤੀ ਜਾਣਾ ਜੀ ਇਹਨੇ।
ਕਹਿਣ ਦਾ ਮਤਲਬ ਪਿਛਲਾ ਹਿੱਸਾ ਵੀ ਠੰਡਾ ਕਰੂ, ਟਰਬੋ ਵੀ ਠੰਡਾ ਕਰੂ, ਡੀਜ਼ਲ ਵੀ ਠੰਡਾ, ਸਾਰਾ ਕੁਝ ਠੰਡੇ ਦਾ ਠੰਡਾ ਹੀ ਰਹੂ।
ਹਾਂਜੀ, ਟਰਬੋ ਵੀ ਠੰਡਾ, ਡੀਜ਼ਲ ਵੀ ਠੰਡਾ ਜੀ। ਹਾਂਜੀ, ਠੰਡੇ ਦਾ ਠੰਡਾ ਹੀ ਰਹੂਗਾ ਜੀ।
ਵੀ ਇਹ ਟਰੈਕਟਰ ਦਾ ਕੁਝ ਗਰਮ ਨਹੀਂ ਹੋਣਾ।
ਨਹੀਂ ਜੀ ਨਹੀਂ, ਗਰਮ ਨਹੀਂ ਹੁੰਦਾ ਜੀ।
ਮੈਂ ਕਹਿੰਦਾ John Deere ਦੇ ਨਾ ਗਰਮ ਹੋਣ ਦਾ ਕਾਰਨ ਵੀ ਇਹੀ ਆ, ਬਹੁਤ ਘੱਟ ਗਰਮ ਆ, ਮੈਂ ਕਦੇ ਵੇਖੀ ਨਹੀਂ ਨਾ ਸੂਈ ਸਹੀ ਚੱਕੀ।
ਹਾਂਜੀ, ਹਾਂ, ਨਹੀਂ ਸਹੀ ਗੱਲ।
ਕੋਈ ਜਾਣ ਕੇ ਇਹਨੂੰ ਬੰਦ ਕਰਕੇ ਤਾਂ ਸੂਈ ਚਕਾ ਦੇ ਤੇ ਚਕਾ ਦੇ।
ਹਾਂਜੀ, ਇਹ ਤਾਂ ਇਹ ਭਾਜੀ ਇਹ ਚੀਜ਼ਾਂ ਪਹਿਲਾਂ ਵੀ ਆਉਂਦੀਆਂ ਸੀ ਆਪਣੇ, ਮਤਲਬ ਕਿ ਤੁਸੀਂ ਲਾ ਲਓ 15 ਤੋਂ ਮਾਡਲ ਤੋਂ ਤਾਂ ਇਹ ਇੰਟਰਕੂਲਰ ਤੇ ਇਹ ਡੀਜ਼ਲ ਵਾਲਾ ਜੀ।
ਮੈਂ ਅੱਜ ਤੱਕ ਛੇਤੀ ਕੀਤਾ। ਹਾਂਜੀ, ਇਹ ਆਉਣ ਲੱਗ ਗਏ ਸੀ।
ਹਾਂਜੀ, ਆਉਂਦੇ ਸੀਗੇ, ਉਹ 17 ਮਾਡਲ ਟਰੈਕਟਰ ਖੜਾ ਹੋਇਆ ਜੀ। ਠੀਕ ਆ ਜੀ।
ਠੀਕ ਆ ਵੀਰੇ।
ਆਹ ਜਿਹੜਾ ਆਇਲ ਵਾਲਾ ਦਿੱਤਾ ਮਗਰਲਾ ਜੀ, ਇਹ ਹੁਣ John Deere ਦੇ CRD ਚ ਆਉਣ ਲੱਗਾ ਜੀ।
ਹਾਂਜੀ, ਠੀਕ ਆ ਵੀਰੇ।
ਇਹ ਹੁਣ ਪਹਿਲਾਂ ਹੁਣ ਆਉਂਦਾ ਜੀ, ਪਹਿਲਾਂ ਨਹੀਂ ਆਉਂਦਾ ਸੀਗਾ।
ਪਹਿਲਾਂ ਨਹੀਂ ਸੀ, ਇਹ ਚੀਜ਼ ਨਵੀਂ ਐਡ ਕਰੀ ਆ।
ਹਾਂਜੀ, ਇਹ ਨਵੀਂ ਐਡ ਕਰਤੀ ਜੀ।
ਠੀਕ ਆ ਵੀਰੇ, ਠੀਕ ਆ।
ਹਾਂਜੀ, ਪ੍ਰੋਪਰ ਜਾਲੀ ਦਿੱਤੀ ਆ ਜੀ, ਮੰਨ ਲਓ ਚੱਲਦਾ ਤੇ ਕਿਵੇਂ ਮਰਜ਼ੀ ਜਾਲੀ ਕੱਢ ਕੇ ਆਪਾਂ ਗਾਂਹ ਘਟਾ ਨਹੀਂ ਜਾਊਗਾ ਰੇਡੀਏਟਰ 'ਚ।
ਵੀ ਉਹਦੀ ਲਾਈਫ ਵਾਜੂ।
ਹਾਂਜੀ, ਲੈ ਵਾਜੂ ਜੀ।
ਠੀਕ ਆ ਵੀਰੇ, ਠੀਕ ਆ।
ਹਾਂਜੀ
ਇਹ ਆਪਣਾ CRD ਹੈ ਨਾ ਮਾਡਲ,
ਹਾਂਜੀ, ਇਹ CRD ਹੈ ਜੀ 5405, ਇਹ 63 ਹਾਰਸ ਪਾਵਰ ਆ ਜੀ।
ਇਹ 63 HP।
ਹਾਂਜੀ
ਤੇ PTO ਦਾ ਪਤਾ ਵੀਰੇ ਕਿੰਨੀ HP ਕਰੂਗਾ?
ਹਾਂਜੀ, PTO ਹੈਗੀ ਆ ਜੀ 41 ਪੁਆਇੰਟ ਤੋਂ ਲੈ ਕੇ ਤੇ 57 ਪੁਆਇੰਟ ਤੱਕ ਕੱਢਦਾ ਜੀ।
57 ਤੱਕ,
ਹਾਂਜੀ, ਲਿਫਟ ਕਪੈਸਿਟੀ ਆਉਂਦੀ ਸੀ ਪਹਿਲਾਂ 2200, ਹੁਣ 2500 kg ਹੈ ਜੀ।
ਹੁਣ 2500 ਕਰਤੀ।
ਹਾਂਜੀ, 2500 ਹੈ ਜੀ।
ਠੀਕ ਆ। ਆਜੋ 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 ਮੇਰਾ ਵੀਰ, ਨਾਲ ਹੀ ਰਹੋ, ਕੋਈ ਗੱਲ ਨਹੀਂ, ਆਜੋ। ਇੱਕ ਯਾਰ ਵੀਰੇ ਆਪਣੇ ਨਾ ਵੀਰੇ ਹੁਣਾਂ ਨੇ ਆਪਾਂ ਵੀਡੀਓ ਸ਼ੂਟ ਕਰੀ ਸੀ ਆ ਪੱਖੇ ਚੇਂਜ, ਇਹ ਕਿਹੜੇ ਕਿਹੜੇ ਮਾਡਲ ਦੇ ਹੋਣਗੇ?
ਹਾਂਜੀ ਭਾਜੀ, ਇਹ ਮਾਡਲ ਦੇ ਵੀਰੇ ਮਤਲਬ ਕੰਪਨੀ ਨੇ ਲਾਂਚ ਕਰਤਾ ਜੀ ਇਹ।
ਹਾਂਜੀ, ਆ ਜਾਏਗਾ
ਹਜੇ ਆਪਣੇ ਕੋਲੇ ਮਤਲਬ ਕਿ ਆਇਆ ਨਹੀਂ ਗਿਆ, ਜਿਵੇਂ ਜਿਵੇਂ ਆਊਗਾ ਤੇ ਆਪਾਂ ਉਵੇਂ ਮਤਲਬ ਇਹਦੀ ਪ੍ਰੋਪਰ ਕਿੱਟ ਵੀ ਮਿਲ ਜੂਗੀ ਆਪਾਂ ਨੂੰ।
ਪੂਰੀ ਪ੍ਰੋਪਰ ਏਜੰਸੀ ਵੱਲੋਂ ਹੀ।
ਹਾਂਜੀ, ਏਜੰਸੀ ਵੱਲੋਂ ਮਿਲੂਗੀ ਕਿੱਟ ਜੇ ਆਪਾਂ ਲਾਣੀ ਹੋਵੇ।
ਹਾਂ,
ਬਾਕੀ ਕੰਪਨੀ ਨੇ ਹੌਲੀ ਮਾਰਕੀਟ 'ਚ ਆ ਜਾਊਗਾ ਥੋੜੇ ਟਾਈਮ ਤੱਕ, ਤੇ ਆਪਾਂ ਜਿਵੇਂ ਮਤਲਬ ਸਿੰਪਲ ਟਰੈਕਟਰਾਂ ਨੂੰ ਜਿਵੇਂ ਲਾਉਣੀ ਬਣੀ ਤਣੀ ਕਿੱਟ ਲੱਗ ਜੂਗੀ ਆਟੋਮੈਟਿਕ ਜੀ।
ਠੀਕ ਹੈ ਜੀ। ਵੀ ਉਹ ਸਾਰੀ ਮਿੱਟੀ ਆਟੋਮੈਟਿਕ,
ਹਾਂਜੀ, ਆਟੋਮੈਟਿਕ ਲੱਗ ਜੂਗੀ ਜੀ। ਰਿਵਰਸ ਪੱਖਾ ਲੱਗ ਜੂਗਾ ਜੀ।
ਰਿਵਰਸ ਪੱਖਾ ਉੱਪਰ ਬੈਠੇ। ਇਹ ਕਿਹੜੇ ਕਿਹੜੇ ਮਾਡਲਾਂ ਲੱਗੂ ਵੀਰੇ, ਪਤਾ ਕੁਛ?
ਹਾਂਜੀ, ਉੱਪਰ ਬੈਠੇ। ਇਹ ਵੀਰੇ ਮਤਲਬ ਕਿ 53 ਤੋਂ ਤਾਂ ਸ਼ਾਇਦ 53 10 ਨੂੰ ਲੱਗ ਜੇ।
5310 ਤੋਂ ਉੱਤੇ ਉੱਤੇ, 5310 ਨੂੰ ਤਾਂ ਆਪਾਂ ਵੀਡੀਓ ਵੇਖੀ ਆ ਨਾ, ਆਊਗੀ ਆਊਗੀ ਵੀ ਉਦੋਂ ਉੱਤੇ ਉੱਤੇ ਸਾਰਿਆਂ ਲੱਗ।
ਹਾਂਜੀ, ਆਊਗੀ। ਉੱਤੇ ਤਾਂ ਸਾਰਿਆਂ ਨੂੰ ਲੱਗਣਾ ਹੈ 53, 54, 5, 50, 75 ਜੀ, ਜਿੰਨੇ ਵੀ ਆਉਣਗੇ।
ਹਾਂ, ਉਹਨਾਂ ਸਾਰਿਆਂ ਨੂੰ ਲੱਗ ਜੂ।
ਹਾਂਜੀ, ਸਾਰਿਆਂ ਨੂੰ ਲੱਗ ਜੂ ਛੋਟੇ।
ਲੋਡ ਵੀ ਉਹਨਾਂ ਨੂੰ ਆ, ਛੋਟੇ ਟਰੈਕਟਰ ਤੇ ਤਾਂ ਆਪਾਂ ਐਡਾ ਭਾਰਾ ਕੰਮ ਲੈਣਾ ਵੀ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ
ਉੱਥੇ ਤਾਂ ਆਪਾਂ ਹਲ ਸੁਹਾਗਾ ਜੋ ਵੀ ਉਹਨੇ ਤੇ ਤਾਂ ਕੀ ਜਾਮ ਹੋਣਾ।
ਚਲੋ ਵੈਰੀ ਗੁੱਡ ਵੀਰੇ, ਇਹ ਵੀ ਡਾਊਟ ਕਲੀਅਰ ਕਰਤਾ। ਇੱਕ ਮੇਰੇ ਵੀਰ ਨੇ ਇਹਦੀ ਗਰੰਟੀ ਤਾਂ ਹੀ ਮਿਲਣੀ, ਵੀਰੇ ਨੇ ਦੱਸਿਆ ਵੀ ਸਰਵਿਸ ਆਪਦੀ ਜੋ ਕੰਪਨੀ ਆਪਾਂ ਨੂੰ ਹਦਾਇਤ ਦਿੰਦੀ ਆ ਉਸ ਟਾਈਮ ਤੇ ਕਰਾਵਾਂਗੇ, ਟਰੈਕਟਰ ਆਪਣੇ ਦੀ ਲਾਈਫ ਵੀ ਵਧੂ ਤੇ ਗਰੰਟੀ ਵੀ ਤਾਂ ਹੀ ਮਿਲੂ।
ਹਾਂਜੀ।
ਤੇ ਆ ਪੱਖੇ ਦਾ ਡਾਊਟ ਵੀ ਸਾਡਾ ਕਲੀਅਰ ਹੋ ਗਿਆ ਵੀਰ ਮੇਰਿਆ, ਇਹ ਤਾਂ ਜਿਉਂਦਾ ਰਹਿਣਾ। ਤੇ ਕੁਛ ਕੁ ਸਾਡੇ ਨਾਲ ਹੋਰ ਵੀ ਡਾਊਟ, ਲਿਫਟ ਦੀ ਕਪੈਸਿਟੀ ਵੀਰੇ 2500 ਘੱਟ ਵਾਲੇ ਵੀ ਆਉਂਦੇ ਆ ਕਿ 2500 ਹੀ ਹੁਣ ਸਾਰਿਆਂ ਚ ਆਊ ਇਹਦੇ ਚ 54 5 ਚ?
2500। 2500 ਜੀ। ਇਹਨਾਂ 'ਚ 2500 ਹੀ ਆਊਗੀ ਜੀ ਸਾਰਿਆਂ 'ਚ।
ਇਹਨਾਂ ਚ 2500 ਹੀ ਆਊ।
ਹਾਂਜੀ, 2500 ਆਊਗੀ। ਜਿਹੜੇ ਪਹਿਲਾਂ ਆਉਂਦੇ ਸੀ ਮਾਡਲ ਉਹਨਾਂ ਦੇ 2200 ਸੀਗੀ, ਗਾਂਹ ਫਿਰ ਕੰਪਨੀ ਨੇ ਵਧਾਤੀ, 2500 ਕਰਤੀ ਸੀ।
ਅੱਛਾ ਜੀ। ਹਾਂ ਨਨੂ ਆ ਜਾ ਮੇਰਾ ਪੁੱਤ ਉਧਰ ਦੀ ਪਿੱਛੇ, ਆਪਾਂ ਪਿੱਛੋਂ ਵੀ ਦਿਖਾ ਦਈਏ ਵੀਰਾਂ ਨੂੰ ਕੁਛ ਕੁ ਨਾ, ਪਿੱਛੋਂ ਵਾਲੇ ਡਾਊਟ ਵੀ ਅੱਜ ਆਪਾਂ ਕੱਢ ਦੇਣੇ ਵੀਰਾਂ ਦੇ। ਹਾਂ, ਉਹ ਤਾਂ ਆਪਾਂ ਦਿਖਾਉਣੇ ਫੰਕਸ਼ਨ ਵੀ। ਆਹ ਜਿਹੜੇ ਫੋਰ ਵਾਲ ਨੇ ਆਪਣੇ, ਜਦੋਂ ਆਪਾਂ ਨਵਾਂ ਟਰੈਕਟਰ ਖਰੀਦਣਾ, ਜਿਹੜੇ ਮੇਰੇ ਵੀਰ ਹੁਣ ਵੀਡੀਓ ਦੇਖਣਗੇ, ਉਹ ਨਵਾਂ ਟਰੈਕਟਰ ਖਰੀਦਣ ਆ ਗਏ, ਜੇ ਕਿਸੇ ਨੇ ਆ ਦੋ ਹੀ ਲੈਣੇ ਆ, ਦੋ ਵਾਲਾ ਮਿਲ ਜੂ?
ਹਾਂਜੀ ਭਾਜੀ। ਹਾਂਜੀ। ਹਾਂਜੀ। ਹਾਂਜੀ, ਮਿਲ ਜੂਗਾ ਭਾਜੀ, ਮਿਲ ਜੂਗਾ ਦੋਵਾਂ ਵਾਲਾ ਜੀ, ਮਿਲ ਜੂਗਾ, ਮਿਲ ਜੂਗਾ।
ਮਿਲ ਜੂ, ਰੇਟ ਘਟ ਜੂ, ਪੈਸਿਆਂ ਦੀ ਕਮਤੀ ਹੁੰਦੀ ਆ।
ਹਾਂਜੀ, ਰੇਟ ਘੱਟ ਜੂਗਾ ਜੀ। ਹਾਂਜੀ ਹਾਂਜੀ, ਆ ਜੂਗੀ ਜੀ।
ਤੇ ਜੇ ਕਿਸੇ ਮੇਰੇ ਵੀਰ ਨੇ ਆ ਵੀ ਨਹੀਂ ਲੈਣੇ,
ਹਾਂਜੀ ਭਾਜੀ, ਉਹਦੇ 'ਚ ਇਹ ਵੀ ਹੁੰਦਾ ਜੀ, ਜੇ ਆਪਾਂ ਮਤਲਬ ਕਿ ਇਹ ਦੋ ਲੈਣੇ ਆ ਜੀ, ਲਿਫਟ ਬਟਨ ਨਹੀਂ ਲੈਣੇ, ਫਿਲਟਰ ਸਟੀਅਰਿੰਗ ਨਹੀਂ ਲੈਣਾ, ਉਨੀ ਅਮਾਉਂਟ ਘੱਟ ਜੂਗੀ ਜੀ।
ਹੂੰ ਹੂੰ ਉਹਦੇ ਉਹਨੇ ਪੈਸੇ ਘਟ ਜਾਣਗੇ।
ਹਾਂਜੀ, ਘੱਟ ਜਾਣਗੇ ਜੀ।
ਠੀਕ ਆ, ਵੈਰੀ ਗੁੱਡ ਯਾਰ।
ਹਾਂਜੀ।
ਵੀ ਜਿਹੜੇ ਮੇਰੇ ਵੀਰ ਨੇ ਨਾ ਜਿਹਨੂੰ ਨਹੀਂ ਆਹ ਚੀਜ਼ਾਂ ਦੀ ਜ਼ਰੂਰਤ, ਹਾਂ ਕਈਆਂ ਦੇ ਵਹਿਮ ਹੀ ਆ ਬਟਨਾਂ ਦਾ ਵੀ ਤੇ ਆਹ ਚੀਜ਼ਾਂ ਦਾ, ਉਹ ਉਹਦਾ ਵਹਿਮ ਕੱਢ ਲਿਓ ਵੀ ਕੋਈ ਚੱਕਰ ਨਹੀਂ ਗਾ ਉਹਦਾ, ਹਨਾ, ਉਹ ਉਹਦਾ ਉਸ ਹਿਸਾਬ ਨਾਲ ਦੇਖ ਲਿਓ।
ਹਾਂਜੀ, ਨਹੀਂ ਜ਼ਰੂਰਤ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ।
ਪਿੱਛੋਂ ਆਪਾਂ ਬੰਤਰ ਪਹਿਲਾਂ ਵੀ ਸਾਰੇ ਵੀਰਾਂ ਨੂੰ ਦਿਖਾਈ ਆ, ਪਿੱਛੋਂ John Deere ਤਕਰੀਬਨ ਸਾਰੇ ਮਾਡਲ ਸੇਮ ਜੇ ਆ, ਹਨਾ ਵੀਰੇ?
ਹਾਂਜੀ ਹਾਂਜੀ। ਇੱਕ ਭਾਜੀ ਮਤਲਬ ਵੀ ਅੱਜ ਜਿਹੜੇ ਮੇਰੇ ਭਰਾ ਟਰੈਕਟਰ ਵਾਹਵਾ ਚਿਰ ਤੋਂ ਵਾਹ ਰਹੇ ਆ, ਉਹਨਾਂ ਨੂੰ ਇਹ ਚੀਜ਼ ਦਾ ਨਹੀਂ ਪਤਾ ਵੀ ਟਰੈਕਟਰ ਦੀ ਟਾਪ ਲਿੰਕ ਕਿਹੜੇ ਪਾਸੇ ਪਾਉਣੀ ਹੈ ਜੀ।
ਹੂੰ ਹਾਂ ਯਾਰ, ਇਹ ਵੀ ਕਈਆਂ ਨੂੰ ਨਹੀਂ ਪਤਾ।
ਕਈਆਂ ਨੂੰ ਨਹੀਂ ਪਤਾ ਜੀ, ਉਹ ਵਾਹੁੰਦੇ ਆ ਜੀ ਸੈਂਟਰ ਵਾਲੇ ਸੁਰਾਖ 'ਚ ਜੀ।
ਹਾਂਜੀ,
ਇੱਥੇ ਸੈਂਸਿੰਗ ਨਹੀਂ ਕਰਦਾ ਜੀ, ਕਿਉਂਕਿ ਸੈਂਸਿੰਗ ਇਹਦੀ ਥੱਲੇ ਆ ਜੀ।
ਇਹ ਇਧਰੋਂ ਦਿਖਾ ਦੇ ਇਹਨਾਂ ਨੂੰ, ਆ ਰਹੀ ਸੈਂਸਿੰਗ ਇਹਦੀ
ਠੀਕ ਹੈ ਜੀ। ਆਹ ਸੈਂਸਿੰਗ ਹੈ ਜੀ ਇਹਦੀ ਹੈਗੀ ਥੱਲੇ ਸੈਂਸਿੰਗ ਜੀ, ਸਭ ਤੋਂ ਥੱਲੇ ਬਹਿਣੇ ਆ ਜੀ ਕਲਟੀਵੇਟਰ।
ਵੀ ਜੇ ਸੈਂਸਿੰਗ ਵਾਲਾ ਕੋਈ ਵੀ ਕੰਮ ਲੈਣਾ ਉਹ ਥੱਲੇ ਹੀ ਹੋਣਾ।
ਹਾਂ, ਉਹ ਥੱਲੇ ਪੈਣਾ ਜੀ, ਕਿਉਂਕਿ ਜ਼ਿਆਦਾਤਰ ਵੀਰ ਤਾਂ ਵਿਚਾਲੜੇ 'ਚ ਵਾਹੁੰਦੇ ਆ ਜੀ, ਪਤਾ ਨਹੀਂ ਹੈਗਾ ਜੀ।
ਹੂੰ ਹੂੰ ਤੇ ਇਧਰੋਂ ਡੰਡਾ ਸਭ ਤੋਂ ਉੱਚਾ ਰੱਖਣਾ।
ਸੈਂਸਿੰਗ ਸਭ ਤੋਂ ਥੱਲੇ ਆ ਜੀ ਇਹਦੀ। ਇਧਰੋਂ ਸਭ ਤੋਂ ਉੱਚਾ ਜੀ।
ਮੇਰੇ ਡੰਡਾ ਕਹਿਣ ਦਾ ਮਤਲਬ ਇਦਾਂ ਹੋਵੇ ਵੀ ਪਿੱਛੋਂ ਉੱਚਾ ਹੋਵੇ।
ਹਾਂਜੀ ਬਿਲਕੁਲ, ਹਾਂ ਪਿੱਛੋਂ ਉੱਚਾ ਹੋਏ ਫਿਰ ਪੂਰੀ ਸੈਂਸਿੰਗ ਕਰੂਗਾ ਜੀ, ਕੰਟਰੋਲ ਵੀ ਸਹੀ ਕਰੂਗਾ ਜੀ।
ਹਾਂ ਠੀਕ ਆ ਵੀਰੇ, ਠੀਕ ਆ, ਧੰਨਵਾਦ।
ਹਾਂਜੀ।
ਆਪਾਂ ਤੁਹਾਨੂੰ ਨਾ ਅੱਜ ਪੂਰੀਆਂ ਜਾਣਕਾਰੀਆਂ। ਯਾਰ 54 5 ਵੀਰੇ, ਆ 16 9 ਕਿਹੜੇ ਆ, 28 ਕਿ 30 ਆ?
ਇਹ 16 9 30 ਦੀ ਆ ਜੀ।
16 9 30। ਅਗਲੇ ਕਿਹੜੇ ਆ ਗਏ?
ਅਗਲੇ ਆ ਗਏ ਜੀ 12
ਕਿੱਥੇ ਲਿਖਿਆ, ਕਿੱਥੇ ਲਿਖਿਆ, ਮੈਨੂੰ ਤਾਂ ਅੰਧੇਰੇ 'ਚ ਦਿਖਦਾ ਨਹੀਂ।
11 ਤੋਂ 24 ਦੇ ਆ ਜੀ।
11 ਤੋਂ 24। ਇਹ ਟਾਇਰ ਸਾਈਜ਼ ਚੇਂਜ ਵੀ ਆਉਂਦੀ ਆ ਜਾਂ ਨਹੀਂ? 54 5 ਚ ਇਹੀ ਆਉਣਗੇ?
54 5 ਚ ਭਾਜੀ ਇਹੀ ਆਉਣਗੇ ਜੀ।
54 5 ਚ ਇਹੀ,
ਹਾਂਜੀ, 50 75 ਚ ਫਿਰ ਉਹ ਵੱਡਾ ਹੋ ਜਾਂਦਾ ਜੀ, ਉਹਦੇ ਫਿਰ ਵੱਡੇ ਆ ਜਾਣਗੇ, 18 ਦੇ ਆ ਜਾਣੇ ਜੀਗਾ।
ਉਹ ਤਾਂ 18 ਦੇ ਆ ਜਾਣਗੇ।
ਹਾਂਜੀ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ, ਸਿੰਕਰੋਮੈਸ਼ ਗੇਅਰ ਆਉਂਦਾ ਜੀ।
ਤੇ ਗੇਅਰ ਬਾਰੇ ਇਹਦਾ ਜਾਣਕਾਰੀ, ਗੇਅਰ ਵੀ ਚੇਂਜ ਆਉਂਦੀ ਆ ਕਿ ਨਹੀਂ
ਸਿੰਕਰੋਮੈਸ਼ ਗੇਅਰ ਆਉਂਦਾ ਭਾਜੀ ਇਹਦੇ ਚ ਜੀ।
ਇਹਦੇ 'ਚ?
ਹਾਂਜੀ, ਆਜੂ, ਮਿਲ ਜੂਗਾ ਜੀ।
ਸਿੰਕਰੋਮੈਕਸ ਦਾ ਮਤਲਬ ਕੀ ਹੁੰਦਾ, ਉਹ ਵੀ ਸਾਨੂੰ ਸਮਝਾ ਦਿਓ।
ਜਿਹੜੇ ਭਾਜੀ ਪਹਿਲਾਂ ਆਉਂਦੇ ਸੀਗੇ ਟਰੈਕਟਰ, ਉਹ ਆਉਂਦੇ ਸੀ ਕਾਲਰਸ਼ਿਪ ਜੀ, ਉਹ ਪੂਰਾ ਸਕੰਜਾ ਜਿਹਾ ਬਣਿਆ ਹੁੰਦਾ ਸੀ ਕੌਲੇ ਵਾਲਾ ਜੀ, ਉਹਦੇ ਵਿੱਚ ਫਿੱਟ ਹੁੰਦੇ ਸੀਗੇ।
ਹਾਂਜੀ, ਓਕੇ।
ਇਹ ਸਿੱਧਾ ਹੀ ਆ ਗੇਅਰ ਜੀ।
ਇਹ ਸਿੱਧਾ ਮਤਲਬ ਕੋਈ ਸਿਸਟਮ ਡਾਇਰੈਕਟ ਆ,
ਹਾਂ, ਮਤਲਬ ਡਾਇਰੈਕਟ ਹੀ ਆ ਜੀ, ਕੋਈ ਕਿਵੇਂ ਮਰਜ਼ੀ ਗੇਅਰ ਪਾਈ ਜਾਓ ਜੀ, ਕੋਈ ਗੇਅਰ ਨਹੀਂ ਆਵਾਜ਼ ਕਰੂਗਾ ਜੀ।
ਸਪੀਡ ਤੇ ਜਾਂਦਾ, ਗੇਅਰ ਪਾ ਦੋ, ਆਵਾਜ਼ ਨਹੀਂ ਆਊਗੀ।
ਸਪੀਡ, ਹਾਂ, ਆਵਾਜ਼ ਨਹੀਂ ਕਰੂਗਾ ਜੀ।
ਆਵਾਜ਼ ਨਹੀਂ ਆਊਗੀ।
ਹਾਂਜੀ ਭਾਜੀ।
ਬੜਾ ਰਿਵਾਜ ਆ, ਹੁਣ ਮੈਂ ਨਾ ਇਹ ਸਵਾਲ ਤਾਂ ਬਣਦਾ ਤਾਂ ਨਹੀਂ, ਵੈਸੇ ਮੈਂ ਪੁੱਛ ਲੈਣਾ ਵੀਰਾਂ ਦੇ ਕਰਕੇ, ਬੜਾ ਹੀ ਗੰਦਾ ਰਿਵਾਜ ਚੱਲਿਆ, ਬੜਾ ਹੀ ਜ਼ਿਆਦਾ। ਬੈਕ ਭਜਾਇਆ, ਗਾਂਹ ਵਾਲਾ ਗੇਅਰ ਪਾਇਆ, ਟਰੈਕਟਰ ਚਕਾਤਾ, ਉਹਦੇ ਨਾਲ ਗੇਅਰ ਨੂੰ ਕਿੰਨਾ ਕੁ ਨੁਕਸਾਨ ਹੁੰਦਾ ਕਿ ਨਹੀਂ ਹੁੰਦਾ?
ਹਾਂਜੀ। ਹਾਂਜੀ। ਚਕਾ ਦਾ ਜੀ। ਭਾਜੀ ਜੇ ਆਪਾਂ ਮੰਨ ਲਓ ਵੀ ਚੀਜ਼ ਨੂੰ ਬੇਹਿਸਾਬਾ ਹੀ ਚਲਾਵਾਂਗੇ ਹਨਾ, ਕੰਪਨੀ ਨਹੀਂ ਕਹਿੰਦੀ ਜੀ।
ਕੰਪਨੀ ਇਹ ਚੀਜ਼ ਕਰਨ ਨੂੰ ਕਹਿੰਦੀ ਆ? ਨਹੀਂ ਕਹਿੰਦੀ।
ਕੰਪਨੀ ਦੇ ਜਿਹੜਾ ਜੇ ਮੁਤਾਬਿਕ ਚੱਲ ਗਏ ਤੇ ਉਹ ਤਾਂ ਮਤਲਬ ਕਿ ਇਹ ਕਿਸਾਨ ਆਪਣੇ ਕਿਵੇਂ ਮਰਜ਼ੀ ਲਾ ਲਓ ਵੀ ਦੂਜੇ ਪਾਸੇ ਹੋ ਗਏ ਨੇ ਹਨਾ, ਟਰੈਕਟਰ ਚਕਾ ਲਓ, ਐਂ ਕਰ ਲਓ, ਜਿਉਂ ਕਰ ਲਓ, ਕੰਪਨੀ ਨਹੀਂ ਇਹ ਚੀਜ਼ਾਂ ਕਹਿੰਦੀ ਜੀ, ਨਹੀਂ ਕਹਿੰਦੀ ਜੀ।
ਹਾਂ ਹਾਂ, ਕੰਪਨੀ ਨਹੀਂ ਕਹਿੰਦੀ। ਕਹਿਣ ਦਾ ਮਤਲਬ ਧੱਕਾ ਝੱਲਣ ਦੀ ਕਾਬਲੀਅਤ ਇਹਦੇ 'ਚ ਹੈਗੀ, ਧੱਕਾ ਝੱਲੂਗਾ।
ਹਾਂ, ਧੱਕਾ ਤਾਂ ਫਿਰ ਭਾਜੀ ਹੋਰ ਤੁਸੀਂ ਆਪੇ ਲਾ ਲਓ ਕਿੰਨਾ ਜ਼ੋਰ ਲਵਾ ਕੇ ਟਰੈਕਟਰ ਤਾਂ ਚਕਾਉਂਦੇ, ਅਕਸਰ ਧੱਕਾ ਝੱਲ ਹੀ ਜਾਂਦਾ ਜੀ। ਜੇ ਹੋਰ ਕੋਈ ਟਰੈਕਟਰ ਹੁੰਦਾ ਤੇ ਗੇਅਰ ਪੂਰ ਭੰਨ ਦੇਣਾ ਜੀ।
ਪੂਰਾ ਟਰੈਕਟਰ 24 ਕੁਇੰਟਲ ਦਾ ਹੁੰਦਾ ਹਨਾ, 24 ਦੇ ਲਾਗੇ, ਥੋੜੇ ਬਹੁਤੇ ਉੱਤੇ ਥੱਲੇ ਹੁੰਦੇ ਆ, ਤਕਰੀਬਨ ਤਕਰੀਬਨ ਇੱਥੇ ਕੁ ਜਿਹੇ ਹੁੰਦੇ ਆ, 24 25 ਇੱਥੇ ਕੁ ਜਿਹੇ।
ਹਾਂਜੀ। ਹਾਂਜੀ। ਹਾਂਜੀ।
ਵੀ ਇੰਨਾ ਵਜਨ ਅਸਕਰ ਗਰਾਰੀਆਂ ਨੇ ਚੱਕ ਕੇ ਅੱਗੋਂ ਫੇਰ ਟਰੈਕਟਰ ਨੇ ਵੱਜਣਾ, ਥੋੜਾ ਬਹੁਤਾ ਤਾਂ ਜ਼ੋਰ ਆਉਂਦਾ ਹੀ ਹੋਏਗਾ।
ਹਾਂਜੀ। ਹਾਂ, ਚੱਕ ਕੇ ਤਾਂ ਕਰਨਾ ਜੀ। ਹਾਂਜੀ।
ਜਿਹੜੀ ਇਹ ਤਕਨੀਕ ਵੀਰੇ ਤੁਸੀਂ ਦੱਸੀ ਆ ਵੀ ਗੇਅਰ ਆਪਾਂ ਕੋਈ ਵੀ ਪਾ ਸਕਦੇ ਆ, ਇਹ ਤਕਨੀਕ ਦਾ ਬੈਨੀਫਿਟ ਕੀ ਹੋਏਗਾ?
ਹਾਂਜੀ।
ਵੀ ਇਕੱਲੀ ਆਵਾਜ਼ ਹੀ ਨਹੀਂ ਆਉਂਦੀ,
ਹਾਂਜੀ, ਆਵਾਜ਼ ਨਹੀਂ ਆਉਂਦੀ ਜੀ ਭਾਜੀ, ਉਹ 'ਚ ਗੇਅਰ ਵੀ ਮਤਲਬ ਵੀ ਪੂਰਾ ਰੈਲਾ ਚੱਲਦਾ, ਵਧੀਆ ਚੱਲਦਾ।
ਰੈਲਾ ਵੀ ਸਮੂਥ ਚੱਲੂਗਾ।
ਹਾਂਜੀ।
ਇਹਦੀ ਰਿਪੇਅਰ ਖਰਚਾ ਦੂਜੇ ਨਾਲੋਂ ਘੱਟ ਆ ਕਿ ਵੱਧ ਆ?
ਘੱਟ ਆ ਭਾਜੀ।
ਉਹਦੇ ਨਾਲੋਂ ਘੱਟ ਆ, ਵੀ ਇਹ ਲੰਬਾ ਟਾਈਮ ਚੱਲੂਗਾ।
ਹਾਂ, ਲੰਮਾ ਟਾਈਮ ਚੱਲਦਾ ਜੀ।
ਠੀਕ ਆ ਵੀਰੇ, ਠੀਕ ਆ। ਇੱਕ ਤੇਰੀ ਆਹ ਚੀਜ਼ ਨੇ ਬੜਾ ਯਾਰ ਲੋਕਾਂ ਨੂੰ ਨਾ ਹੁਣ John Deere ਆਉਣ ਵਾਲੇ ਸਮੇਂ ਚੀਜ਼ਾਂ ਦੇਈ ਜਾਂਦੇ ਆ। ਜਿੱਦਾਂ ਮੈਂ ਹੀ ਹੁਣ ਮੈਂ ਵੀ ਇੱਕ ਚੀਜ਼, ਆਹ ਲਾਈਟਾਂ, ਇਹ ਲਾਈਟਾਂ ਕਿਸੇ ਵੀਰ ਨੇ ਦੂਜੇ ਮਾਡਲ ਦੇ ਲਾਉਣੀਆਂ ਲੱਗ ਸਕਦੀਆਂ ਕਿ ਨਹੀਂ?
ਹਾਂਜੀ। ਹਾਂਜੀ। ਲੱਗ ਜਾਣਗੀਆਂ ਭਾਜੀ।
ਲੱਗ ਜਾਣਗੀਆਂ, ਥੋੜਾ ਬਹੁਤਾ
ਹਾਂਜੀ। ਥੋੜਾ ਮੋਟਾ ਕਰਨਾ ਪਊਗਾ ਜੀ ਸੈਟਿੰਗ। ਮੰਨ ਲਓ ਜਿਵੇਂ ਆ 52 ਦਾ ਅਸੀਂ ਖੜਾ ਜੀ, ਇਹਨੂੰ ਲੱਗ ਜਾਣਗੇ, ਅੰਦਰਲੇ ਪਾਸੋਂ ਥੋੜੀ ਸੈਟਿੰਗ ਕਰਨੀ ਪੈਂਦੀ ਹੈ ਜੀ, ਪੂਰੀਆਂ ਫਿਟਿੰਗ ਆਉਂਦੀਆਂ ਜੀ ਇਹਦੇ।
ਸੈਟਿੰਗ ਕਰਨੀ ਪਊ। ਹਾਂਜੀ, ਓਕੇ, ਪੂਰੀ ਫਿਟਿੰਗ ਹੋਣੀ।
ਹਾਂਜੀ।
ਇੱਕ ਚੀਜ਼ ਹੋਰ ਮੇਰਾ ਵੀ ਮੈਨੂੰ ਯਾਦ ਆ ਗਿਆ, ਕਲੱਚ। ਆ ਜਿਹੜਾ ਹੁਣ ਟਰੈਕਟਰ ਆਪਣੇ ਖੜਾ, ਇਹ ਜਿਹੜਾ 54 5, ਇਹਦੇ 'ਚ ਕਿਹੜਾ ਕਲੱਚ ਆਉਂਦਾ?
ਹਾਂਜੀ। ਇਹਦੇ 'ਚ ਭਾਜੀ, ਇਹਦੇ 'ਚ ਇੱਕ ਵਾਰੀ ਸਿੰਪਲ ਹੀ ਆਊਗਾ ਕਲੱਚ, ਜਿਵੇਂ ਆਮ ਆਉਂਦਾ ਜੀ।
ਇੱਕ ਵਾਰੀ ਸਿੰਪਲ ਹੀ ਆਉਣਾ
ਇਹਦੇ 'ਚ ਪਰਮਾ ਕਲੱਚ ਵੀ ਆਉਂਦਾ ਜੀ ਇੱਕ।
ਪਰਮਾ ਕਲੱਚ।
ਹਾਂਜੀ, ਉਹ ਮਤਲਬ ਕਿ ਤੇਲ 'ਚ ਕਲੱਚ ਆ ਜੀ ਸਾਰਾ, ਉਹਦੀ 5 ਸਾਲ ਦੀ ਕਲੱਚ ਦੀ ਵਾਰੰਟੀ ਆ ਜੀ।
ਹਾਂ, ਓਕੇ।
ਹਾਂਜੀ, ਉਹਦਾ ਮਤਲਬ ਕਿ ਤੇਲ ਸਾਰਾ ਗੇਅਰ ਵਾਲਾ ਇੱਕੋ ਹੀ ਹੋਊਗਾ ਜੀ ਸਾਰਾ।
ਆਹ ਹਾਂਡੀ ਕਹਿਣ ਦਾ ਮਤਲਬ ਉਹਦੀ ਤੇਲ ਨਾਲ ਭਰੀ ਹੋਊਗੀ,
ਹਾਂ, ਇਹ ਤੇਲ ਨਾਲ ਭਰੀ ਹੋਊਗੀ ਜੀ, 5 ਸਾਲ ਦੀ ਵਾਰੰਟੀ ਕਲੱਚ ਦੀ ਕੰਪਨੀ ਦਿੰਦੀ ਹੈ ਜੀ।
ਕੰਪਨੀ ਦਿੰਦੀ ਹੈ, ਜੋ ਮਰਜ਼ੀ ਕਰ ਲਵੇ।
ਹਾਂਜੀ, ਜੋ ਮਰਜ਼ੀ ਹੋ ਜਾਏ ਜੀ, 5 ਸਾਲ ਦੀ ਵਾਰੰਟੀ ਮਿਲੂਗੀ ਜੀ ਉਹਦੀ।
ਮੈਂ ਕਹਿੰਦਾ ਭਾਵੇਂ ਮੇਰੇ ਵਰਗਾ ਜਾਣ ਕੇ ਹੀ ਨੱਪੀ ਜਾਵੇ ਤਾਂ ਵੀ 5 ਸਾਲ ਦੀ ਗਰੰਟੀ, ਜੇ ਕੋਈ ਪੈਰ ਵੀ ਰੱਖੀ ਰੱਖੇ ਤਾਂ ਵੀ ਗਰੰਟੀ ਆ।
ਹਾਂਜੀ, ਉਹਦਾ ਕੋਈ 5 ਸਾਲ ਦੀ ਵਾਰੰਟੀ ਹੈ ਜੀ। ਪੈਰ ਵੀ ਰੱਖੇ, ਹਾਂਜੀ, ਉਹਦੀ 5 ਸਾਲ ਦੀ ਹੈ।
ਮੈਂ ਸਾਰੇ ਡਾਊਟ ਹੀ ਤੁਹਾਡੇ ਕਲੀਅਰ ਕਰਦਾ ਪਿਆ, ਕਿਉਂਕਿ ਰਿਵਿਊ ਤਾਂ ਆਪਾਂ ਪਹਿਲਾਂ ਵੀ ਟਰੈਕਟਰਾਂ ਦਾ ਪਾਇਆ।
ਹਾਂਜੀ ਹਾਂਜੀ।
ਮੈਂ ਕਿਹਾ ਵੀਰਾਂ ਦੇ ਕੁਝ ਕੁ ਸਵਾਲ ਹੁੰਦੇ ਉਹ ਮੈਂ ਡਾਊਟ ਕਲੀਅਰ ਕਰਦਾ, ਮੈਂ ਤਾਂ ਵਾਰ-ਵਾਰ ਇਹ ਗੱਲਾਂ ਪੁੱਛਦਾ ਪਿਆ
ਹਾਂ, ਨਹੀਂ, ਉਹਦੀ 5 ਸਾਲ ਦੀ ਵਾਰੰਟੀ ਆਉਂਦੀ ਹੈ ਜੀ।
ਵੀ, ਕਿਉਂਕਿ ਨਾ ਆਪਣੇ ਆਮ ਕਈ ਵੀਰਾਂ ਨੂੰ ਨਾ ਨਹੀਂ ਪਤਾ ਹੁੰਦਾ। ਆਪਾਂ ਇਦਾਂ ਬੈਠੇ ਆਪਣੇ ਜਿਹੜੇ ਜਿਵੇਂ ਆਪਣੇ ਡੈਡੀ ਹੋਣੀ ਆ ਜਾਂ ਪੁਰਾਣੇ ਕੋਈ ਵੀ ਵੀਰ ਆਪਣੇ ਬਜ਼ੁਰਗ ਆ ਨਾ, ਬਾਪੂ ਹੋਣੀ, ਉਹ ਇਦਾਂ ਹੀ ਚਲਾਉਂਦੇ ਆ,
ਹਾਂਜੀ ਹਾਂਜੀ, ਉਹ ਪੈਰ ਰੱਖ ਕੇ ਚਲਾਉਂਦੇ ਥੋੜਾ ਜਿਹਾ ਜੀ।
ਪੈਰ ਰੱਖ ਕੇ ਹੀ ਚਲਾਉਂਦੇ ਆ ਨਾ।
ਹਾਂਜੀ ਹਾਂਜੀ,
ਵੀ ਇਨ ਕੇਸ ਜੇ ਆਪਾਂ ਪਰਮਾ ਕਲੱਚ ਤੇ ਰੱਖ ਲੈਂਦੇ ਆ,
ਉਹਦੇ ਕੋਈ ਦਿੱਕਤ ਨਹੀਂ ਆਊਗੀ ਭਾਜੀ, ਕਿਉਂਕਿ ਤੇਲ 'ਚ ਡੁੱਬਿਆ ਰਹਿਣਾ ਸਾਰਾ ਕਲੱਚ ਜੀ। ਜਿਹੜਾ ਸਿੰਪਲ ਆਉਂਦਾ ਸੀ ਉਹਦਾ ਆਪਾਂ ਜੇ ਕਲੱਚ ਤੇ ਪੈਰ ਰੱਖ ਕੇ ਚਲਾਉਂਦੇ ਸੀ ਤੇ ਕਲੱਚ ਪਲੇਟ ਦੀ ਘਸਾਈ ਜ਼ਿਆਦਾ ਹੋ ਜਾਂਦੀ ਸੀ, ਛੇਤੀ ਡਾ ਦਿੰਦਾ ਸੀਗਾ ਜੀ।
ਹਾਂ, ਛੇਤੀ ਡਾਂ।
ਇਹ ਤੇਲ 'ਚ ਹੀ ਚੱਲਣਾ ਜੀ, ਇਹਦਾ ਕੋਈ ਨੁਕਸਾਨ ਨਹੀਂ ਹੈਗਾ ਜੀ।
ਤੇ ਆਹ ਪਲੇ ਕਿੰਨੀ ਕੁ ਚਾਹੀਦੀ ਇਹਦੇ ਵਿੱਚ?
ਇਹ ਨਾਰਮਲ ਬਸ ਇੰਚੀ ਕੁ ਦੇ ਹਿਸਾਬ ਤੇ ਚਾਹੀਦੀ ਆ ਜੀ।
1 ਇੰਚ।
ਹਾਂਜੀ, ਜਦੋਂ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਵੀ ਕਲੱਚ ਟਾਈਟ ਹੋ ਗਿਆ ਜੀ, ਬਸ ਉਹ ਥੱਲੋਂ ਪਿੰਨ ਕੱਢ ਕੇ ਤੇ ਦੋ ਚੂੜੀਆਂ ਢਿੱਲਾ ਕਰ ਦਿਓ, ਬਹੁਤ ਹੈ ਜੀ।
ਹਾਂ, ਦੋ ਚੂੜੀਆਂ ਢਿੱਲੇ। ਇੱਕ ਇਹਦੀਆਂ ਬ੍ਰੇਕਾਂ ਦਾ ਸਿਸਟਮ ਹੈ। John Deere ਦੀ ਬ੍ਰੇਕ ਮੈਂ ਅੱਜ ਤੱਕ ਕਦੇ ਨਹੀਂ ਵੇਖੀ, ਕਿਉਂਕਿ ਮੈਂ 14 ਤੋਂ ਚਲਾ ਰਿਹਾ ਪਰਸਨਲੀ ਆਪ, ਅੱਜ ਤੱਕ ਅਸੀਂ ਉਹਦੀ ਬ੍ਰੇਕ ਨਹੀਂ ਕੱਸੀ।
ਹਾਂਜੀ, ਠੀਕ ਹੈ ਜੀ। ਇਹਦੀ ਆਟੋਮੈਟਿਕ ਆ ਬ੍ਰੇਕ ਆ ਭਾਜੀ। ਜਿਵੇਂ ਮੰਨ ਲਓ ਇਹ 50-50 ਡੀ ਖੜਾ ਜੀ, ਇਹਦੇ ਥੱਲੋਂ ਐਡਜਸਟਮੈਂਟ ਵਾਲੀ ਆਉਂਦੀ ਆ ਜੀ, ਇਹਦੇ ਆਟੋਮੈਟਿਕ ਆ ਜੀ।
ਹਾਂਜੀ, ਇਹਦੀ ਇਹਦੀ ਆਟੋਮੈਟਿਕ ਹੈ,
ਹਾਂਜੀ, ਇਹ ਭਲਾ ਤੁਸੀਂ 5 6 ਸਾਲ 10 ਸਾਲ ਇੱਕ ਪਾਸੇ ਵਾਹੀਓ, ਜਦੋਂ ਛੱਡੋਗੇ ਬਰਾਬਰ ਹੀ ਲੱਗਣੀ, ਆਟੋਮੈਟਿਕ ਹੈ ਜੀ।
ਬਰਾਬਰ ਹੀ ਲੱਗਣੀ।
ਠੀਕ ਹੈ ਜੀ। ਇਹਦੀ ਹੈਗੀ ਆ ਐਡਜਸਟ ਵਾਲੀ ਜੀ, ਇਹਦੇ ਮਤਲਬ ਥੱਲੋਂ ਐਡਜਸਟ ਕਰਨੀ ਪੈਂਦੀ ਹੈ ਜੀ।
ਇਹਦੀ ਦੂਸਰੀ। ਠੀਕ ਹੈ ਵੀਰੇ, ਠੀਕ ਹੈ ਵੀ ਉਹਦੇ 'ਚ ਦੂਜਾ ਸਿਸਟਮ ਆ ਗਿਆ, ਇਹਦੇ 'ਚ ਦੂਜਾ।
ਹਾਂਜੀ ਹਾਂ, ਇਹਦੇ 'ਚ ਦੂਜਾ ਜੀ।
ਠੀਕ ਹੈ ਵੀਰੇ। ਲਓ
ਇੱਕ ਆਪਣੇ ਭਾਜੀ ਦੋ ਮੋਡ ਆਉਂਦੇ ਆ ਜੀ।
ਇਹਦੇ 'ਚ
ਹਾਂਜੀ, ਇੱਕੋ ਸਟੈਂਡਰਡ ਇੱਥੇ
ਆ ਜਾ, ਉੱਪਰ ਹੀ ਆ ਜਾ ਨਾ, ਇੱਧਰ ਦੀ ਆ ਜਾ। ਆ ਵੀਰੇ ਆ ਜਾ, ਆ ਜਾ। ਇਹ ਵੀ ਨਾ ਮੈਂ ਤੁਹਾਡੇ ਇੱਕ ਵੀਰ ਦਾ, ਕਿਸਾਨ ਵੀਰ ਦਾ ਰਿਵਿਊ ਕਰਿਆ ਸੀਗਾ। ਇਹ ਜ਼ਿਆਦਾ ਪਾਵਰ STD ਤੇ ਕਰੂ।
ਇਹ ਭਾਜੀ ਇੱਥੇ ਕਰੂਗਾ 57 HP ਦਾ ਕੰਮ ਜੀ।
ਹਾਂਜੀ,
ਠੀਕ ਹੈ ਜੀ। ਇੱਥੇ ਕਰੂਗਾ ਜੀ 63 ਤੇ 65 ਦਾ ਕੰਮ ਜੀ।
ਰੇਟ ਤੇ ਪੈਂਟ।
ਹਾਂਜੀ,
ਇਹਨੂੰ ਸਟਾਰਟ ਜਿੱਥੇ ਮਰਜ਼ੀ ਕਰ ਲਈਏ, ਕੋਈ ਚੱਕਰ ਤਾਂ ਨਹੀਂ?
ਕਿੱਥੇ ਮਰਜ਼ੀ ਕਰ ਲਓ, ਕੋਈ ਦਿੱਕਤ ਨਹੀਂ। ਨਹੀਂ ਜੀ, ਰੋਡ ਤੇ ਜਾਣਾ ਤੇ ਆਪਾਂ ਇੱਕੋ ਤੇ ਜਾਣਾ ਜੀ।
ਠੀਕ, ਓਕੇ। ਉਹ ਤੇਲ ਬਚਾਊਗਾ।
ਹਾਂਜੀ, ਜੇ ਆਪਾਂ ਮਤਲਬ ਹੈਵੀ ਕੰਮ ਲੈਣਾ ਜੀ ਫਿਰ ਉੱਪਰ ਕਰ।
ਫਿਰ ਉੱਪਰ ਕਰ ਦੋ।
ਹਾਂਜੀ
ਮੈਂ ਉਹੀ ਗੱਲ ਕਰਨ ਲੱਗਾ ਸੀ, ਇੱਕ ਆਪਣੇ ਵੀਰ ਨੇ ਨਾ ਲਿਆ 75, ਉਹ ਕਹਿੰਦਾ ਵੀ ਮੈਂ ਉਹਨੂੰ, ਉਹ ਸ਼ਾਇਦ 45 HP ਹੋ ਜਾਂਦਾ ਹਨਾ ਘੱਟ ਤੋਂ ਘੱਟ, ਸ਼ਾਇਦ ਮੈਨੂੰ ਨਹੀਂ ਪਤਾ, 50 ਸ਼ਾਇਦ ਹੋ ਜਾਂਦਾ ਜਾਂ 55 ਤੋਂ ਸ਼ੁਰੂ ਹੁੰਦਾ ਉਹ, 55, 60, 75 ਇਦਾਂ ਨਾ।
ਹਾਂਜੀ, ਹਾਂ, ਇੱਦਾਂ ਹੀ ਹੋਊਗਾ ਜੀ।
ਉਹਦੇ 'ਚ ਤਿੰਨ ਮੋਡ ਆ। ਉਹ ਵੀਰ ਕਹਿੰਦਾ ਮੈਂ ਤਾਂ ਚਲਾਉਣਾ ਹੀ ਸਭ ਤੋਂ ਥੱਲੇ ਆ, ਕਹਿੰਦਾ ਅੱਜ ਤਾਂ ਜ਼ਰੂਰਤ ਹੀ ਨਹੀਂ ਪਈ।
ਅੱਛਾ ਜੀ।
ਕਹਿੰਦਾ ਕਹਿਣ ਦਾ ਮਤਲਬ ਵੀ ਤੇਲ ਬਹੁਤ ਇੱਕ ਤਾਂ ਘੱਟ ਖਾਂਦਾ, ਇੱਕ ਆਪਣੇ ਏਡੇ ਇੰਪਲੀਮੈਂਟ ਹੈ ਨਹੀਂ ਵੀ ਜਿੱਡੇ ਟਰੈਕਟਰ ਦਾ ਆਰਾਮ ਨਾਲ ਹੀ ਤੁਰਿਆ ਫਿਰਦਾ, ਉਹਨੂੰ ਕੋਈ ਪਰਵਾਹ ਨਹੀਂ ਹੈਗੀ।
ਹਾਂਜੀ ਹਾਂਜੀ, ਐਪਲੀਮੈਂਟ। ਹਾਂਜੀ ਹਾਂਜੀ
ਤੇ ਆਹ ਚੀਜ਼ ਵੀ ਯਾਰ ਮੇਰਾ ਵੀ ਸੱਚ ਇੱਕ ਹੋਰ ਡਾਊਟ ਕਲੀਅਰ ਕਰ। ਮੈਂ ਨਾ ਮੋਡੀਫਿਕੇਸ਼ਨ ਵਾਲੇ ਮੁੰਡਿਆਂ ਬਾਰੇ ਸਾਰੇ ਸਵਾਲ ਪੁੱਛਦਾ ਪਿਆ।
ਹਾਂਜੀ ਹਾਂਜੀ।
ਜੇ ਕਿਸੇ ਵੀਰ ਨੇ ਹੁਣ ਪੁਰਾਣੇ ਟਰੈਕਟਰ ਨੂੰ ਆਹ ਸਟੀਅਰਿੰਗ ਲਾਉਣਾ, ਕੰਪਨੀ ਲਾ ਕੇ ਦਊ, ਤੁਸੀਂ ਲਾ ਦੋਗੇ, ਇੱਥੇ ਲੱਗ ਜੂ ਕਿ ਨਹੀਂ ਵੇਖਣਾ ਪਊ ਸਿਸਟਮ?
ਇਹ ਨਹੀਂ ਵੀਰੇ, ਆਹ ਵਾਲਾ ਸਿਸਟਮ ਸਾਰਾ ਜੀ ਤਾਂ ਠਾਲਾ ਲੱਗ ਜਾਂਦਾ ਭਾਜੀ, ਲੱਗ ਜੂਗਾ ਜੀ।
ਟੇਲਣ, ਹਾਂ, ਤਾਂ ਠਾਂ ਵਾਲਾ ਲੱਗ ਜਾਂਦਾ।
ਹਾਂਜੀ, ਉਹਦੇ 'ਚ ਭਾਜੀ ਇਹ ਮਤਲਬ ਕਿ ਇਹਦਾ ਥੋੜਾ ਜਿਹਾ ਪਲੇਟਫਾਰਮ ਦਾ ਫਰਕ ਆ। ਜਿਵੇਂ ਆਮ 52 10 ਖੜਾ ਹੁੰਦਾ, ਤੁਹਾਨੂੰ ਦੱਸ ਦਿੰਦਾ ਮੈਂ, ਉਹਦੇ ਪਲੇਟਫਾਰਮ ਦਾ ਫਰਕ ਆ ਥੋੜਾ ਜਿਹਾ, ਇਹਦਾ ਫਰਕ ਆ ਜੀ।
ਹਾਂ ਚਲੋ ਆਪਾਂ ਉੱਥੇ ਹੀ ਚੱਲਦੇ ਹਾਂ, ਆਜੋ। ਆਪਾਂ ਵੀਰਾਂ ਦੇ ਡਾਊਟ ਸਾਰੇ ਆਪਾਂ ਕੱਢ ਹੀ ਦੇਣੇ ਨੇ।
ਆ ਜਾਓ। ਹਾਂਜੀ, ਇਹਦਾ ਪਲੇਟਫਾਰਮ ਸਿੱਧਾ ਆ ਗਿਆ।
ਇਹਦੇ ਪਲੇਟਫਾਰਮ ਸਿੱਧਾ ਨਾ, ਇਹਦੇ ਆਹ ਚੀਜ਼ ਦਾ ਵੀ ਫਰਕ ਆ ਜੀ। ਜੇ ਮੰਨ ਲਓ ਜੀ ਆਪਾਂ ਹੋਰ ਮਾਡਲ ਲਵਾਉਣਾ ਲੱਗੂਗਾ ਜਿਵੇਂ ਤਾਂ ਉਤਲੇ ਮਾਡਲ ਨੂੰ ਹੀ 50 ਤੋਂ ਤਾਂ ਹੀ, ਜਿਹੜਾ ਛੋਟੇ ਉਹਨਾਂ ਨੂੰ ਨਹੀਂ ਲੱਗਦਾ।
ਹਾਂਜੀ ਹਾਂਜੀ, ਉਤਲੇ ਨੂੰ ਛੋਟਾ ਤਾਂ ਲੱਗਣਾ ਹੀ ਨਹੀਂ।
ਇੱਕ ਤਾਂ ਫਰੇਮ ਚੇਂਜ ਹੋ ਜਾਊਗਾ ਜੀ।
ਕਹਿਣ ਦਾ ਮਤਲਬ ਇੱਥੋਂ ਸਾਰੇ ਚੇਂਜ ਹੋ, ਇਹ ਨਹੀਂ ਚੇਂਜ ਹੋਣੀ, ਆਹ ਵਾਲਾ।
ਨਹੀਂ ਨਹੀਂ ਜੀ, ਨਹੀਂ ਭਾਜੀ, ਕੱਲਾ ਆਹ ਚੇਂਜ ਹੋਊਗਾ ਜੀ। ਆਹ ਚੇਂਜ ਹੋ ਜਾਊਗਾ ਕਿਉਂਕਿ ਇਹਦਾ ਟੱਕ ਬਣਿਆ ਹੋਇਆ ਨਾ ਜੀ ਇੱਥੇ। ਇਹ ਚੇਂਜ ਹੋ ਜਾਊਗਾ, ਪਾਰਸ਼ਾ ਚੇਂਜ ਹੋ ਜਾਊਗਾ ਜੀ।
ਹਾਂ ਠੀਕ ਹੈ ਜੀ,
ਥੱਲੇ ਜਿਹੜੀ ਆਰਮੀ ਡੋਲ 'ਚ ਗਰਾਰੀ ਲੱਗੀ ਹੁੰਦੀ ਉਹ ਥੱਲੋਂ ਚੇਂਜ ਹੋ ਜਾਊਗੀ ਜੀ।
ਉਹ ਚੇਂਜ ਹੋ।
ਹਾਂਜੀ, ਬਣਿਆ ਤਰ੍ਹਾਂ ਸਟੀਅਰਿੰਗ ਲੱਗ ਜਾਊਗਾ ਜੀ।
Very good.
ਹਾਂਜੀ
ਜਿਹੜੇ ਮੇਰੇ ਵੀਰਾਂ ਕੋਲੇ ਪੁਰਾਣੇ ਟਰੈਕਟਰ ਆ ਨਾ, ਉਹ ਸ਼ੌਂਕ ਆਪਦਾ ਪੂਰ ਲਓ, ਇਹ ਲੱਗ ਜੂਗਾ, ਇਹ ਵੀ ਲੱਗ ਜੂ ਤੁਹਾਡਾ, ਲਾਈਟਾਂ ਵੀ ਤੁਹਾਡੀਆਂ ਲੱਗ ਜਾਣੀਆਂ।
ਹਾਂਜੀ।
ਤੇ ਪਰਮਾ ਕਲੱਚ ਯਾਰ ਕਿਹੜੇ ਕਿਹੜੇ ਮਾਡਲਾਂ ਨੂੰ ਲੱਗ ਜੂ ਸੱਚ?
ਪਰਮਾ ਭਾਜੀ 54.5 ਤੋਂ ਤਾਂ ਆਊਗਾ, 5310 ਚ ਤਾਂ ਨਹੀਂ ਆਊਗਾ।
5310 ਨਹੀਂ ਆਊਗਾ ਮੇਰੇ ਹਿਸਾਬ 'ਚ, ਉਹ ਵੀ CRD ਆ,
5310 ਚ ਦੇਖਣਾ ਪੈਣਾ ਜੀ, ਕਿਉਂਕਿ 54.5 ਚ ਤਾਂ ਆ ਜਾਊਗਾ ਜੀ।
ਵੇਖਣਾ ਪਊਗਾ। ਕਹਿਣ ਦਾ ਮਤਲਬ ਇਹ ਤੋਂ ਉੱਤੇ ਤਾਂ ਆਊਗਾ ਹੀ ਆਊਗਾ ਨਾ।
ਹਾਂਜੀ, 54.5 ਤੋਂ ਤਾਂ ਤਾਂ ਮਿਲ ਜੂਗਾ ਜੀ।
ਹਾਂ, ਇਹਦੇ 'ਚ ਵੀ ਆ ਜਾਊਗਾ ਹਨਾ।
ਹਾਂਜੀ
ਲਓ ਜੀ ਕਿਸਾਨ ਵੀਰੋ, ਜਿੰਨੇ ਕਿ ਤੁਹਾਡੇ ਡਾਊਟ ਸੀ ਨਾ, ਤੁਸੀਂ ਮੈਨੂੰ ਕੁਐਸਚਨ ਪੁੱਛੇ ਸੀਗੇ, ਮੈਂ ਵੀਰੇ ਤੋਂ ਸਾਰੇ ਕਲੀਅਰ ਕਰ ਲਏ। ਆਜੋ ਲਾਗੇ, ਮੈਂ ਵੀਰੇ ਤੋਂ ਨਾ ਸਾਰੇ ਕਲੀਅਰ ਕਰ ਲਿਆ ਜਿੰਨੇ ਕਿ ਮੇਰੇ ਤੋਂ ਹੋ ਸਕੇ। ਜੇ ਫਿਰ ਵੀ ਕੋਈ ਤੁਹਾਡੇ ਸਵਾਲ ਰਹਿ ਗਏ ਆ, ਕੋਈ ਮਨਾਂ 'ਚ ਸ਼ੰਕਾ ਜਾਂ ਕੋਈ ਗੱਲਬਾਤ, ਮੈਂ ਇੱਕ ਵਾਰੀ ਮੋਟੇ ਮੋਟੇ ਰਿਪੀਟ ਕਰਦਾ ਹਾਂ ਨਾ, ਵੀਰਾਂ ਨੂੰ ਦੱਸਦਾ।
ਹਾਂਜੀ,
ਲਾਈਟਾਂ ਵੀ ਲੱਗ ਜਾਣਗੀਆਂ, ਸਟੀਅਰਿੰਗ ਵੀ ਆਹ ਵਾਲਾ ਲੱਗ ਜੂ, ਉੱਪਰਲੇ ਮਾਡਲਾਂ ਨੂੰ 50 ਤੋਂ ਉੱਪਰ ਉੱਪਰ ਹੈ ਨਾ।
50 ਤੋਂ ਤਾਂ। ਹਾਂਜੀ,
ਜਿਹੜਾ ਪਰਮਾ ਕਲੱਚ ਆ ਉਹ ਆਪਣਾ ਲੱਗ ਜੂਗਾ 54.5 ਤੋਂ ਲੈ ਕੇ ਤਾਂ ਤਾਂ।
ਤਾਂ ਵਾਲੇ। ਹਾਂਜੀ,
53 ਦਾ ਤਾਂ ਵੀਰ ਨੂੰ ਡਾਊਟ ਆ, ਉਹ ਵੀਰਾ ਕਲੀਅਰ ਕਰ ਲੂ, ਤੁਸੀਂ ਫੋਨ ਤੇ ਪੁੱਛ ਲਿਓ, ਨੰਬਰ ਦਿੱਤਾ ਹੀ ਆ ਵੀਰਾ ਦਾ, ਜਦ ਤੱਕ ਕਲੀਅਰ ਕਰ ਲੂਗਾ। ਤੇ ਗਰੰਟੀ ਵੀਰੇ ਨੇ ਦੱਸਿਆ ਵੀ ਜਿਵੇਂ ਜਿਵੇਂ ਕੰਪਨੀ ਵਾਲੇ ਵੀਰ ਮੇਰੇ ਕਹਿਣਗੇ ਉੱਦਾਂ ਉੱਦਾਂ ਤੁਸੀਂ ਸਰਵਿਸ ਕਰਾਓ, ਫਿਰ ਤੁਹਾਡੇ ਟਰੈਕਟਰ ਦੀ ਪੂਰੀ ਗਰੰਟੀ ਮਿਲਣੀ ਆ, ਨਹੀਂ ਤੇ ਗਰੰਟੀ ਨਹੀਂ ਮਿਲਣੀ। ਤੇ ਜਿਹੜੇ ਪਿੱਛੇ ਬਟਨ ਆ ਗਏ ਆਪਣੇ ਲਿਫਟ ਵਾਲੇ ਤੇ ਉਹ ਆਪਣੇ ਵਾਲ ਆ ਗਏ ਦੂਸਰੇ ਜੈਕ ਵਾਲੇ, ਜੇ ਆਪਾਂ ਉਹ ਫੰਕਸ਼ਨ ਘੱਟ ਕਰ ਦਿੰਦੇ ਆ, ਸਟੀਅਰਿੰਗ ਵਾਲਾ ਟਿਲ ਤਾਂ ਠਾਂ ਵਾਲਾ ਸਟੀਅਰਿੰਗ ਵਾਲਾ ਫੰਕਸ਼ਨ ਘੱਟ ਕਰ ਦਿੰਦੇ ਆ, ਓਨੇ ਪੈਸੇ ਆਪਣੇ ਘੱਟ ਹੋ ਜਾਣਗੇ।
ਵਾਲ ਆ ਗਏ। ਹਾਂਜੀ
ਤੇ ਦੱਸਿਓ ਤੁਹਾਡੇ ਛੋਟੇ ਵੀਰ ਦੀ ਜਾਣਕਾਰੀ ਕਿੱਦਾਂ ਦੀ ਲੱਗੀ। ਇਹ ਟਰੈਕਟਰ ਦਾ ਰਿਵਿਊ ਆਪਣੇ ਪੇਜ ਤੇ ਵੈਸੇ ਵੀ ਹੈਗਾ, ਜਿਹੜੇ ਸਵਾਲ ਸੀ ਉਹ ਅੱਜ ਆਪਾਂ ਤੁਹਾਨੂੰ ਦੱਸ ਦਿੱਤੇ ਆ। ਤੇ ਦੋ ਅੱਗੇ ਆਪਦੇ ਛੋਟੇ ਵੀਰ ਨੂੰ ਨੰਬਰ ਬਾਈ ਜੀ ਦੇ ਉਹਨਾਂ ਦਾ ਡਿਸਪਲੇ ਤੇ ਚੱਲਦਾ ਹੀ ਪਿਆ। ਤੁਸੀਂ ਨਵਾਂ ਟਰੈਕਟਰ ਕੋਈ ਵੀ ਖਰੀਦਣਾ, ਫਿਰੋਜ਼ਪੁਰ ਤੇ ਜੀਰਾ ਹਨਾ ਵੀਰੇ, ਇੱਥੋਂ ਕੋਈ ਵੀ ਤੁਸੀਂ ਖਰੀਦਣਾ ਵੀਰੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ।
ਹਾਂਜੀ, ਫਿਰੋਜ਼ਪੁਰ ਤੇ ਜੀਰਾ ਜੀ।
ਦੋ ਆਗਿਆ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।